ਮਾਨਸਬ ਅੱਜ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਸਵਿਧਾਨ ਦੇ ਉੱਤੇ ਵੀ ਬਹੁਤ سارے ਸਵਾਲ ਚੁੱਕੇ ਜਾਂਦੇ ਹੈਗੇ ਆ ਤੁਸੀਂ ਖੁਦ ਅੰਮ੍ਰਿਤਪਾਲ ਉਹਨਾਂ ਦੇ ਉੱਤੇ ਵੀ ਬਿਆਨ ਦਿੱਤਾ ਹੈ ਕਿ ਅਗਰ ਉਹ ਜੈ ਹਿੰਦ ਕਹਿੰਦੇ ਹੈਗੇ ਤਾਂ ਫਿਰ ਸਾਡੇ ਵੱਖਰੇਵੇਂ ਉਹਨਾਂ ਦੇ ਨਾਲ ਕੀ ਇਹ ਸਹੀ ਹੈਗਾ ਨਾ ਪਰ ਜੈ ਹਿੰਦ ਆਪਾਂ ਕਿਉਂ ਕਹੀਏ ਆਪਾਂ ਸਿੱਖ ਹੈ ਆਪਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਕਿਉਂ ਨਾ ਕਹੀਏ ਤੇ ਫਿਰ ਦਿੱਲੀ ਤੋਂ ਜਿਹੜੇ ਹਿੰਦੂਤਵਾ ਦੀ ਮੈਜੋਰਿਟੀ ਹੈ ਉਹ ਵੀ ਫਤਿਹ ਬੁਲਾਇਆ ਕਰੇ ਇੱਕ ਦੂਜੇ ਦੇ ਨਾਲ ਜੇ ਪਿਆਰ ਆਪਾਂ ਕਰਾਂਗੇ ਫਿਰ ਉਹ ਫਤਿਹ ਬਲਿਆ ਕਰਨਗੇ ਅਸੀਂ ਜੈ ਹਿੰਦ ਕਹ ਜਿਆ ਕਰਾਂਗੇ ਐ ਨਹੀਂ ਕਰਨਾ ਚਾਹੀਦਾ ਵੱਧ ਗੈਂਟੀ ਨੂੰ ਮਨ ਨੂੰ ਫੜ ਕੇ ਕਿ ਇਹ ਤੁਸੀਂ ਜੈ ਹਿੰਦ ਨਹੀਂ ਕਹਿੰਦੇ ਮੈਂ ਕਿਉਂ ਕਰਨ ਜੈ ਹਿੰਦ ਜੇ ਤਾਂ ਮੈਂ ਹਿੰਦ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ ਮੈਂ ਅਲੈਦਾ ਮੁਲਕ ਚਾਹੁੰਦਾ ਸਿਖਾਦਾ ਜਿਹੜਾ ਪਰਮਾਣੂ ਹਥਿਆਰ ਨਾਲ ਲਾਂਚ ਪਾਕਿਸਤਾਨ ਹਥਿਆਰਾਂ ਦੇ ਨਾਲ ਹਿੰਦੂ ਇੰਡੀਆ ਕਮਿਊਨਿਸਟ ਚਾਈਨਾ ਉਹਦੇ ਵਿਚਾਲੇ ਇੱਕ ਸਿੱਖਾਂ ਦਾ ਵੱਖਰਾ ਧਰ ਮੋਲ ਖਾਲਸਤਰਣ ਹੋਣਾ ਚਾਹੀਦਾ ਆ ਬਿਆਨ ਸਿੰਘ ਦੀ ਧੀ ਹੈ ਆ ਦੇਖੋ ਮਾਨ ਸਰ ਜਦੋਂ ਖਾਲਸਤਰਣ ਦੀ ਗੱਲ ਹੁੰਦੀ ਹੈ ਕਿ ਲੋਕ ਸਵਾਲ ਚੱਕ ਰਹੇ ਨੇ ਕਿ ਖਾਲਸਤਰਣ ਜੇ ਬਣ ਗਿਆ ਸਾਡੇ ਕੋਲ ਸੋਰਸ ਆਫ ਇਨਕਮ ਕੀ ਹੋਏਗਾ ਸਾਡੇ ਕੋਲ ਆਰਥਿਕ ਕਿੱਥੋਂ ਸੋਰਸ ਲੈ ਕੇ ਸਾਰਾ ਕੁਝ ਹੋ ਸਕਦਾ ਜੀ ਹੁਣ ਦੇਖੋ ਇਹ ਝੋਨੇ ਦੀ ਰੁੱਤ ਸੀਗੀ ਇੱਥੇ 2500 ਰੁਪਈਆ ਮਿਲਦਾ ਸੀਗਾ ਪ੍ਰਤੀ ਕੁਇੰਟਲ ਜੀ ਪਰ ਜੇ ਆਪਾਂ ਬਾਰਡਰ ਖੋਲ ਦਿੰਦੇ ਤੇ ਪਾਕਿਸਤਾਨ ਦੇ ਵਿੱਚ ਉਸ ਵੇਲੇ ਮੂੰਗੀ ਝੋਨਾ 8000 ਰੁਪਏ ਕਿੰਟਲ ਵਿਕ ਰਿਹਾ ਸੀਗਾ ਜੀ ਇਹ ਤਾਂ ਭੰਡਾਰ ਹੋਊਗਾ ਪੰਜਾਬ ਐਕਸਪੋਰਟ ਕਰਨ ਦੇ ਲਈ ਸਬਜ਼ੀਆਂ ਫਰੂਟ ਜਿੰਨਾ ਵੀ ਆਪਣੇ ਕੋਲੇ ਝੋਲ ਨੇ ਕਣਕ ਹੈ ਬਾਜਰਾ ਦਾਣਾ ਹੈ ਕੀ ਹੈ ਇਹ ਤਾਂ ਬਹੁਤ ਜ਼ਿਆਦਾ ਇਹ ਹੋਊਗਾ ਕਿਉਂ ਇਹ ਤੁਹਾਨੂੰ ਐ ਤੁੱਖਾ ਲੱਗਦਾ ਹੈ ਜਿਵੇਂ ਸਵਿਟਜ਼ਰਲੈਂਡ ਜਿਹਦੇ ਕੋਲੇ ਸਮੁੰਦਰ ਨਹੀਂ ਜਿਹਦੇ ਕੋਲੇ ਆਸਟਰੀਆ ਜਿਹਦੇ ਨਾਲ ਸਮੁੰਦਰ ਨਹੀਂ ਲੱਗਦਾ ਜਿਹੜੇ ਮੰਗੋਲੀਆ ਜਿਹੜਾ ਇਹ ਰੂਸ ਤੇ ਚੀਨ ਦੇ ਵਿਚਾਲੇ ਆ ਉਹਨੂੰ ਸਮੁੰਦਰ ਨਹੀਂ ਲੱਗਦਾ ਜੇ ਉਹ ਜੁਹ ਸਕਦੇ ਐ ਤੇ ਅਸੀਂ ਕਿਉਂ ਨਹੀਂ ਜੁਹ ਸਕਦੇ ਸਾਡੀ ਅਣਖ ਹੁਣ ਨਹੀਂ برداشت ਕਰਦੀ ਕਿ ਜਿਹੜਾ ਸਾਡੇ ਉੱਤੇ ਇੰਨਾ ਜ਼ਬਰ ਹਿੰਦੂਤਵਾ ਨੇ 1947 ਤੋਂ ਬਾਅਦ ਕੀਤਾ ਖਾਸ ਕਰਕੇ 1984 ਦੇ ਵਿੱਚ ਤੇ ਇਹ ਅਸੀਂ ਬਰਦਾਸ਼ਤ ਨਹੀਂ ਕਰਦੇ ਹੈਗੇ ਮਾਫ ਕਰਨਾ ਜਿਹੜੇ ਮੱਤਾ ਸਿੱਖ ਲੀਡਰ ਭਾਜਪਾ ਵਿੱਚ ਸ਼ਾਮਲ ਹੋਏ ਨੇ ਉਹ ਕਹਿੰਦੇ ਮੋਦੀ ਸਾਹਿਬ ਸਿੱਖਾਂ ਵਾਸਤੇ ਬਹੁਤ ਵੱਡੇ ਕੰਮ ਕਰਦੇ ਨੇ ਭोमಶ್ರೀ ਕਰਤਾਰਪੁਰ ਸਾਹਿਬ ਦਾ ਲੰਗਰ ਖੁੱਲਣ ਦੀ ਗੱਲ ਹੋਵੇ ਭोमਾਂ ਬੀਤਰੀ ਵੀ ਹਿਮਕੋਟ ਸਾਹਿਬ ਨੂੰ ਰੂਪ ਦੇ ਬਣਾਉਣ ਦੀ ਗੱਲ ਹੋਈ ਹੈ ਤਮਾਮ ਕਹਿੰਦੇ ਸਿੱਖ ਮਸਲੇ ਲਗਾਤਾਰ ਹੱਲ ਕੀਤੇ ਜਾ ਰਹੇ ਨੇ ਮੋਦੀ ਸਰਕਾਰ ਦੁਨੋਂ ਨਾ ਪਰ ਜਿਹੜੇ 30 ਸਾਲਾਂ ਨੂੰ ਸਿੱਖ ਜਿਹਨਾਂ ਦੇ ਵਿੱਚ ਬੈਠੇ ਉਹਨਾਂ ਦੇ ਬਾਰੇ ਕੀ ਕੀਤਾ ਹੈਗਾ ਤੇ ਜਿਹੜਾ ਇਹ ਸਾਥ ਹੈਗਾ ਸਰਸੇ ਦਾ ਜੀ ਉਹਨੂੰ ਕੈਚ ਹੋਈ ਹੋਈ ਹੈ ਬਲਾਥਕਾਰ ਦੇ ਵਿੱਚ ਤੇ ਕਤਲ ਦੇ ਵਿੱਚ ਉਹਨੂੰ ਕਿਉਂ ਹਰੇਕ 6-6 ਮਹੀਨੇ ਬਾਅਦ ਬਾਹਰ ਕੱਢਿਆ ਜਾਂਦਾ ਜਿਨ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਹੁਤ ਕੀਤੀ ਆ ਜੀ ਹਾਂ ਇਹ ਮਾਨ ਸਰ ਮਾਨ ਸਰ ਜਿਹੜੇ ਜਿਹੜੇ ਦੋ ਜਿਹੜੇ ਬਲੰਦ ਦਿੱਤੇ ਗਏ ਆ ਜੀ ਕਿਸੇ ਵੱਲੋਂ ਤੋਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਪੂਰਾ ਜਿਹੜਾ ਕਤਨੰਤਰ ਚੱਲਦਾ ਉਹ ਮੈਂ ਸਮਝਦਾ ਹਾਂ ਜੀ ਕਿ 14 ਸਾਲ ਤੋਂ ਸੈਂਟਰ ਨੇ ਸਾਡੀ ਐਸਟਪੀਸੀ ਜਿਹੜੀ ਸਾਡੀ ਪਾਰਲੀਮੈਂਟ 1925 ਦੇ ਵਿੱਚ ਸਥਾਪਿਤ ਹੋਈ ਸੀ ਜਿਸ ਪਾਰਲੀਮੈਂਟ ਨੇ ਹੱਕ ਵੀ ਬੀਬੀਆਂ ਨੂੰ ਦਿੱਤਾ ਸੀਗਾ ਵੋਟ ਪਾਉਣ ਦਾ 14 ਸਾਲ ਤੋਂ ਸਾਡੀ ਪਾਰਲੀਮੈਂਟ ਸੈਂਟਰ ਨੇ ਭੰਗ ਕੀਤੀ ਹੋਈ ਹੈ ਤੇ ਸਾਡੇ ਸਿੱਖਾਂ ਦੇ ਉੱਤੇ ਬਹੁਤ ਸਾਡਾ ਜ਼ਬਰ ਹੈ ਤੇ ਜੇ ਪੁਰਾਣੇ ਜਥੇਦਾਰ 14 ਸਾਲ ਦੇ ਬਣੇ ਹੋਏ ਇਸ ਕਮੇਟੀ ਨੂੰ ਸਾਹਮਣੇ ਨਹੀਂ ਸਕਦੇ ਫਿਰ ਕਸੂਰ ਸੈਂਟਰ ਦਾ ਹੈ ਜਿਹੜਾ ਇਹ ਨਮਕ ਖੂਨ ਇਹ ਤਾਂ ਮੈਂ ਨਹੀਂ ਲੈ ਕੇ ਆਉਂਦੀ ਅਕਾਲੀ ਦਲ ਦੇ ਦੱਬੀਵਾਚ ਕਹਿੰਦੇ ਜੋ ਘਟਨਾ ਕਰਨ ਸਾਰਾ ਵਾਪਰਿਆ ਸੂਬੇ ਅਕਾਲ ਦਲ ਵਿੱਚ ਆ ਸ਼੍ਰੀ ਕਾਲਪਤਖ ਸਾਹਿਬ ਨਾਲ ਸਮੁੱਚ ਜੋ ਖਬਰਾਂ ਆ ਰਹੀਆਂ ਨੇ ਇਹਦੇ ਪਿੱਛੇ ਭਾਰਤੀ ਜਨਤਾ ਪਾਰਟੀ ਕੰਮ ਕਰ ਰਹੀ ਹੈ ਇਹ ਤਾਂ ਮੈਨੂੰ ਪਤਾ ਨਹੀਂ ਜੀ ਪਰ ਭਾਰਤੀ ਜਨਤਾ ਪਾਰਟੀ ਦਾ ਤਾਂ ਰਾਜ ਹੈਗਾ ਉਹ ਇਲੈਕਸ਼ਨ ਕਿਉਂ ਨਹੀਂ ਕਰਾਉਂਦੀ ਜੀ ਕਾਂਗਰਸ ਕਿਉਂ ਨਹੀਂ ਕਰਾਉਂਦੀ ਹੈਗੀ ਕਦੇ ਕਾਂਗਰਸ ਪਾਰਟੀ ਨੇ ਸਵਾਲ اٹھਾਇਆ ਕਿ ਇਹ ਐਸਪੀਸੀ ਦੇ ਇਲੈਕਸ਼ਨ ਕਰਾਈਏ ਜੀ ਇਹ ਕਹਿੰਦੇ ਕਿ ਇਹ ਜਮਹੂਰੀਅਤ ਪਸੰਦ ਹੈ ਕਿ ਜਮਹੂਰੀਤ ਪਸੰਦ ਸਵਾਨ ਜੇ ਜੋ ਤੁਸੀਂ ਜਮਹੂਰੀਤ ਦੀ ਗੱਲ ਹੀ ਨਹੀਂ ਕਰਦੇ ਕਿ ਮਾਨ ਸਾਹਿਬ ਦੇ ਦਿਨ ਕਿਸਾਨਾਂ ਦੇ ਅੱਜ ਮੈਂ ਚੰਡੀਗੜ੍ਹ ਦੇ ਵਿੱਚ ਜਾਉਂਦਾ ਜਿਹੜਾ ਇੱਕ ਆਹਮਾਨ ਕੀਤਾ ਗਿਆ ਸੀ ਤਾਂ ਸੀ ਆਹਮਾਨ ਦੇ ਵੱਲੋਂ ਕਿਸਾਨਾਂ ਨੂੰ ਦੇਰ ਰਾਤ ਤੇ ਚੱਕਿਆ ਗਿਆ ਇਹ ਬਹੁਤ ਮਾੜੀ ਗੱਲ ਕੀਤੀ ਹੈ ਕਿਉਂ ਕਰਕੇ ਯੂਨੀਅਨ ਟੈਰੀਟਰੀ ਸੈਂਟਰ ਤੇ ਥੱਲੇ ਹਟੀ ਹੈ ਤੇ ਭਗਵੰਤ ਸਿੰਘ ਮਾਨ ਨੂੰ ਕੋਈ ਲੋੜ ਨਹੀਂ ਸੀ ਕਿ ਉੱਥੇ ਰੁਕਾਵਟ ਪਾਵੇ ਪਰ ਸਾਰੇ ਬਹੁਤ ਸਾਰੇ ਕਿਸਾਨ ਜਿੱਥੇ ਬੰਦੀਆਂ ਨੇ ਆਮ ਪਾਰਟੀ ਨੂੰ ਵੋਟ ਪਾਈ ਹੈ ਤੇ ਹੁਣ ਉਹ ਮਜਾ ਚੱਲ ਰਿਹਾ ਹੈ ਤੇ ਜਿਹੜੇ ਕਿਸਾਨ ਲੀਡਰ ਹੈ ਉਹ ਵੀ ਨਹੀਂ ਸੋਚਦੇ ਕਿ ਜਦੋਂ ਲੜਾਈ ਲੜ ਗਏ ਜਿਹੜਾ ਜਰਨੈਲ ਹੈ ਉਹ ਸਿਰਫ ਹਮਲਾ ਕਰਨ ਨੂੰ ਇੱਕ ਪਾਸੇ ਨਹੀਂ ਕਰਦਾ ਜੇ ਇੱਕ ਪਾਸਾ ਫੇਨ ਹੋ ਜੇ ਫਿਰ ਉਹ ਦੂਜਾ ਫਰੰਟ ਖੋਲ ਲੰਗਾ ਤੇ ਹਸੈਣੀ ਵਾਲੇ ਦੇ ਉੱਤੇ ਤੇ ਇੱਥੇ ਵਾਘੇ ਦੇ ਉੱਤੇ ਮੋਰਚਾ ਕਿਉਂ ਨਹੀਂ ਲੱਗਦਾ ਕਿਉਂ ਕਰਕੇ ਜੇ ਲੱਗ ਜੇ ਬਾਰਡਰ ਖੁੱਲ ਜਾਣ ਇਹ ਕਿਸਾਨਾਂ ਨੂੰ ਪੰਜਾਬ ਨੂੰ ਨੌਜਵਾਨੀ ਜਿਹੜੀ ਬੇਰੁਜ਼ਗਾਰ ਹੈ ਇਹ ਸਾਰਿਆਂ ਨੂੰ ਰੋਜ਼ੀ ਮਿਲੂਗੀ ਤੁਹਾਨੂੰ ਵੀ ਪ੍ਰੈਸ ਵਾਲਿਆਂ ਨੂੰ ਵੀ ਨਮੀਆਂ ਤੋਂ ਨਮੀਆਂ ਖਬਰਾਂ ਪ੍ਰਾਪਤ ਹੋਣਗੀਆਂ ਮਾਨਸਾਪੁਰ ਇੱਕ ਵੈਸਟਰਨ ਕਰੇ ਦੇ ਵਿੱਚ ਜਿੰਨੀ ਚੋਣ ਹੋਣ ਜਾ ਰਹੀ ਹੈ ਲੁਧਿਆਣਾ ਪੱਛਮੀ ਦੇ ਵਿੱਚ ਜਿੱਥੇ ਗੁਰਪ੍ਰੀਤ ਹੋਗੀ ਐਮਐਲਏ ਮਰਦੀ ਸੀਗੇ ਉਥੇ ਤੁਸੀਂ ਆਪਣਾ ਉਮੀਦਵਾਰ ਖੜਾ ਕਰੋਗੇ ਚੋਣ ਮੈਦਾਨ ਦੇ ਹਾਂ ਜ਼ਰੂਰ ਖੜਾ ਕਰਾਂਗੇ ਅੱਜ ਅਸੀਂ ਇਹਦੀ ਵੀ ਗੱਲ ਕਰਦੇ ਹਾਂ ਠੀਕ ਹੈ ਪਰ ਤੁਸੀਂ ਇਸ ਗੱਲ ਦੇ ਮਾਈਕ ਰੋਲ ਅੱਜ ਦੁਨੀਆ ਦਾ ਬੀਬੀਆਂ ਦਾ ਦਿਨ ਹੈ ਤੇ ਸਾਡੀ ਪਾਰਟੀ ਨੇ ਠੀਕ ਸਮਝਿਆ ਹੈ ਕਿ ਅੱਜ ਬੀਬੀਆਂ ਦੀ ਗੱਲ ਪ੍ਰਮੁੱਖ ਹੋਵੇ ਤੇ ਜਿਹੜੀਆਂ ਸਿੱਖ ਬੀਬੀਆਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਇਤਿਹਾਸ ਦੇ ਵਿੱਚ ਉਹਨਾਂ ਨੂੰ ਯਾਦ ਕੀਤਾ ਜਾਵੇ ਤੇ ਅੱਗੇ ਤੋਂ ਵੀ ਆਪਾਂ ਆਪਣੇ ਜਨਾਂ ਨਾਲ ਵਾਅਦਾ ਕਰੀਏ ਕਿ ਬੀਬੀਆਂ ਨਾਲ ਕਦੇ ਵੀ ਕੋਈ ਜਾਂਸਤੀ ਨਾ ਹੋਵੇ ਔਰ ਜਿਹੜੇ ਕਰਨਗੇ ਉਹਨਾਂ ਨੂੰ ਤਖੜੀਆਂ ਸਜ਼ਾਵਾਂ ਦਿੱਤੀਆਂ ਜਾਣ ਜਿੱਥੇ ਸਾਰੀਆਂ ਬੀਬੀਆਂ ਦੀ ਆਪਾਂ ਗੱਲ ਕਰ ਰਹੇ ਹਾਂ ਉੱਥੇ ਮੈਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੀ ਵੀ ਗੱਲ ਕਰਨਾ ਚਾਹੁੰਦਾ ਕਿ ਉਹਨਾਂ ਨੇ ਗ੍ਰਸਥ ਦੇ ਵਿੱਚ ਨਹੀਂ ਰਹੇ ਔਰ ਵਿਆਹ ਕਰਾ ਕੇ ਆਪਣੇ ਘਰਵਾਲਿਆਂ ਨੂੰ ਛੱਡਿਆ ਹੋਇਆ ਪਰ ਦੂਸਰੇ ਪਾਸੇ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸੀਗੇ ਉਹ ਆਪਣੇ ਸਰਦਾਰਨੀ ਸਾਹਿਬ ਨੂੰ ਬਾਹਰ ਦੇ ਮੁਲਕਾਂ 'ਚ ਵੀ ਲੈ ਕੇ ਜਾਂਦੇ ਸੀਗੇ ਇੱਥੇ ਵੀ ਨਾਲ ਰੱਖਦੇ ਸੀਗੇ ਤੇ ਜਿਹੜੀ ਆਪਣੇ ਆਪ ਨੂੰ ਪ੍ਰੈਸ ਕਹਿੰਦੀ ਹੈ ਇੰਡੀਆ ਦੀ ਕਿਸੇ ਨੇ ਨਹੀਂ ਖੋਜ ਕੀਤਾ ਕਿ ਉਹ ਬੀਬੀ ਜਿਹੜੇ ਹੈ ਪਤਨੀ ਮੋਤੀ ਸਾਹਿਬ ਦੇ ਉਹ ਕਿੱਥੇ ਰਹਿੰਦੇ ਐ ਕਿੱਥੇ ਉਹਨਾਂ ਨੂੰ ਖਾਣ ਪੀਣ ਦਾ ਸਮਾਨ ਮਿਲਦਾ ਐ ਕਿੱਥੇ ਉਹਨਾਂ ਦੀ ਸਿਕਿਉਰਿਟੀ ਕਿੱਥੇ ਉਹਨਾਂ ਦੀ ਰੱਖਿਆ ਕਿਹੜਾ ਉਹਨਾਂ ਨੂੰ ਸੰਭਾਲਦਾ ਕਿਹੜਾ ਨਹੀਂ ਹੈ ਇਹਦੀ ਡਰਫਟ ਜਿਹੜਾ ਇੰਡੀਆ ਦਾ ਵਿਮਨਸ ਕਮਿਸ਼ਨਰ ਉਹਦੀ ਡਿਊਟੀ ਹੈ ਪਰ ਉਸ ਨੇ ਵੀ ਬਹੁਤ ਅਣਗਹਿਲੀ ਕੀਤੀ ਹੈ ਕਿ ਇਹ ਵਿਚਾਰੀ ਬੀਬੀ ਦਾ ਕਿਸੇ ਨੇ ਹਾਲ ਅੱਜ ਤੱਕ ਨਹੀਂ ਪੁੱਛਿਆ ਜਿਹੜਾ ਅੱਜ ਬੀਬੀਆਂ ਦੇ ਦਿਨ ਦੇ ਉੱਤੇ ਇਹ ਗੱਲ ਕਰਨੀ ਬਹੁਤ ਜ਼ਰੂਰੀ ਹੈ ਮਨਸਬ ਅੱਜ ਇਹ ਵੀ ਦੇਖਿਆ ਜਾ ਰਹੇਗੇ ਕਿ ਸਵਿਧਾਨ ਦੇ ਉੱਤੇ ਵੀ ਬਹੁਤ سارے ਸਵਾਲ ਚੁੱਕੇ ਜਾਂਦੇ ਹੈਗੇ ਆ ਤੁਸੀਂ ਖੁਦ ਅਮਰਿਤਪਾਲ ਉਹਨਾਂ ਦੇ ਉੱਤੇ ਵੀ ਬਿਆਨ ਦਿੱਤਾ ਹੈ ਕਿ ਅਗਰ ਉਹ ਜੈ ਹਿੰਦ ਕਹਿੰਦੇ ਹੈਗੇ ਤਾਂ ਫਿਰ ਸਾਡੇ ਵੱਖਰੇਵੇਂ ਉਹਨਾਂ ਦੇ ਨਾਲ ਕੀ ਇਹ ਸਹੀ ਹੈ ਨਾ ਪਰ ਜੈ ਹਿੰਦ ਆਪਾਂ ਕਿਉਂ ਕਹੀਏ ਆਪਾਂ ਸਿੱਖ ਹੈ ਆਪਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਉਂ ਨਾ ਕਹੀਏ ਤੇ ਫਿਰ ਦਿੱਲੀ ਤੋਂ ਜਿਹੜੇ ਹਿੰਦੂਤਵਾ ਦੀ ਮੈਜੋਰਿਟੀ ਹੈ ਉਹ ਵੀ ਫਤਿਹ ਪਲਾਇਆ ਕਰੇ ਇੱਕ ਦੂਜੇ ਦੇ ਨਾਲ ਜੇ ਪਿਆਰ ਆਪਾਂ ਕਰਾਂਗੇ ਫਿਰ ਉਹ ਫਤਿਹ ਬਲਿਆ ਕਰਨਗੇ ਅਸੀਂ ਜੈਹਿੰਦ ਕਹ ਜੇ ਅਕਰ